ਦੇਖੋ ਜੀ, ਮਤਲਬ ਇਹਨੂੰ ਪਾਰਟੀਬਾਜ਼ੀ ਵਾਲੇ ਵਿਸ਼ੇ ਨਹੀਂ ਬਣਾਉਣਾ ਚਾਹੀਦਾ। ਇਹ ਤਾਂ ਪਬਲਿਕ ਤੇ ਸਮਾਜ ਦਾ ਸਾਡਾ ਸਾਂਝਾ ਬੱਚਾ ਕਿਸੇ ਦਾ ਵੀ ਹੋ ਸਕਦਾ, ਬੱਚੇ ਸਾਰੇ ਸਾਂਝੇ ਹੁੰਦੇ ਨੇ, ਤੇ ਮਤਲਬ ਇਹਨੂੰ ਰਾਜਸੀ ਰੰਗਤ ਨਾ ਦਿੱਤੀ ਜਾਵੇ ਤੇ ਇਹਦਾ ਜਿਹੜਾ ਮਸਲਾ ਹੈਗਾ ਇਹਨੂੰ ਨਜਿੱਠਿਆ ਜਾਵੇ ਤਾਂ ਕਿ ਹੋਰ ਕੋਈ ਬੱਚਾ ਕਿਸੇ ਦਾ ਨਹਿਰ ਦੇ ਵਿੱਚ ਡੁੱਬ ਕੇ ਨਾ ਮਰੇ।
ਚਲੋ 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 ਡਾਕਟਰ ਸਾਹਿਬ, ਤੁਸੀਂ ਆਪਣੀ ਪੂਰੀ ਜਾਣਕਾਰੀ ਦਿੱਤੀ, ਆਪਾਂ ਦੋ ਤਿੰਨ ਵਿਸ਼ਿਆਂ ਤੇ ਬੋਲੇ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਾਣਕਾਰੀ ਦੇਣ ਲਈ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਤੇ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਲੁਧਿਆਣਾ ਦੇ ਇੱਕ ਨਹਿਰ ਦੇ ਵਿੱਚ ਕਈ ਬੱਚੇ ਯਾਨੀ ਕਿ ਜਿਹੜੇ ਨਹਾ ਰਹੇ ਸੀ, ਇੰਜੋਇਮੈਂਟ ਕਰ ਰਹੇ ਸੀ, ਉਹ ਉਹਨਾਂ ਦੇ ਵਿੱਚੋਂ 4 ਬੱਚੇ ਯਾਨੀ ਕਿ 8 ਬੱਚੇ ਰੁੜੇ ਨੇ, ਉਹਨਾਂ ਵਿੱਚੋਂ 2 ਦੇ ਕਹਿੰਦੇ ਲਾਸ਼ਾਂ ਮਿਲ ਚੁੱਕੀਆਂ ਨੇ ਤੇ ਬਾਕੀਆਂ ਦਾ ਜੇ ਪਤਾ ਨਹੀਂ ਲੱਗ ਰਿਹਾ। ਤੇ ਅਣਗਹਿਲੀ ਸਾਹਮਣੇ ਆਉਂਦੀ ਹੈ ਸਰਕਾਰ ਦੀ ਕਿ ਉੱਥੇ ਜਿਹੜੀ ਪੁਲਿਸ ਪੋਸਟਾਂ ਸੀ ਉਹ ਖਾਲੀ ਪਈਆਂ ਸੀ, ਪੁਲਿਸ ਵਾਲੇ ਕੀ ਕਰ ਰਹੇ ਸੀ, ਹੈ ਹੀ ਨਹੀਂ ਸੀ। ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਉਹਨਾਂ ਨੌਜਵਾਨਾਂ ਨੂੰ ਵੀ ਜੋ ਕਿ ਅਜਿਹੀਆਂ ਨਹਿਰਾਂ ਤੇ ਨਹਾਉਣ ਜਾਂਦੇ ਜਿੱਥੇ ਵਹਾਅ ਬਹੁਤ ਤੇਜ਼ ਹੁੰਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਦੁਬਾਰਾ ਅਜਿਹਾ ਹਾਦਸਾ ਹੋਵੇ, ਤਾਂ ਸਰਕਾਰ ਨੂੰ ਇਸ ਦੇ ਉੱਪਰ ਕੋਈ ਵਧੀਆ ਤੇ ਠੋਸ ਕਾਨੂੰਨ ਬਣਾਉਣ ਦੀ ਲੋੜ ਹੈ ਤਾਂ ਜੋ ਛੋਟੀ ਛੋਟੀ ਉਮਰ ਦੇ ਬੱਚੇ ਇਹਨਾਂ ਨਹਿਰਾਂ ਤੇ ਨਾ ਜਾਣ ਤੇ ਨਾ ਨਹਾਉਣ। ਸੋ ਦੋਸਤੋ, ਤੁਹਾਨੂੰ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਕਿੱਦਾਂ ਲੱਗਿਆ, ਸਾਨੂੰ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਲਾਈਕ ਤੇ ਕਮੈਂਟ ਇਹਨਾਂ ਸਰਕਾਰਾਂ ਜਿਹੜੀਆਂ ਗੂੰਗੀਆਂ ਬੋਲੀਆਂ ਹੋ ਕੇ ਸੁੱਤੀਆਂ ਪਈਆਂ ਨੇ, ਇਹਨਾਂ ਦੇ ਕੰਨ ਤੇ ਅੱਖਾਂ ਖੋਲਦੀਆਂ ਨੇ ਤੇ ਇਹ ਤੁਸੀਂ ਕਰਨਾ ਹੈ, ਤੁਸੀਂ ਜਗਾਉਣਾ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉੱਥੇ ਤੁਸੀਂ ਦੇਖਦੇ ਰਹੋ aone punjabi tv ਤੇ ਹੋਰ ਨਸ਼ਰ ਹੋ ਰਹੀਆਂ ਖਬਰਾਂ ਤੇ ਮੈਨੂੰ ਦਿਓ ਫਿਲਹਾਲ ਦੀ ਇਜਾਜ਼ਤ, ਧੰਨਵਾਦ।